Punjab ਸਰਕਾਰ ਦੇ ਵੱਲੋਂ ਅਹ, ਵਿਧਾਨ ਸਭਾ ਦਾ ਸਪੈਸ਼ਲ ਜਿਹੜਾ ਸੈਸ਼ਨ ਉਹ ਬੁਲਾਇਆ ਗਿਆ ਹੈ। ਮਨਰੇਗਾ ਦਾ ਨਾਮ ਜਿਹੜਾ ਜੀ ਰਾਮ ਜੀ ਰੱਖਣ ਦੇ ਉੱਪਰ ਵੀ ਵਿਰੋਧ ਹੋਇਆ ਹੈ ਤੇ ਹਰਪਾਲ ਸਿੰਘ ਚੀਮਾ ਦੇ ਵੱਲੋਂ ਵੀ ਜਿਹੜੀ ਸਟੇਟਮੈਂਟ ਦਿੱਤੀ ਹੈ, ਇਸ ਨੂੰ ਲੈ ਕੇ ਕਿਵੇਂ ਤੁਸੀਂ ਦੇਖਦੇ ਹੋ?
ਦੇਖੋ, ਜਿਹੜੀ ਮਨਰੇਗਾ ਸਕੀਮ ਹੈ, ਖਾਸ ਕਰਕੇ ਜਿਹੜਾ ਸਾਡਾ ਗਰੀਬ ਤਬਕਾ ਹੈਗਾ, ਉਹਨੂੰ ਇਹ ਇਨਸ਼ੋਰ ਕਰਨ ਲਈ ਕਿ ਇੰਨੇ ਦਿਨ ਦਾ ਜਿਹੜਾ ਇੰਸ਼ੋਰਡ ਜਿਹੜੀ ਆ ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਇਹ ਡਾਕਟਰ ਮਨਮੋਹਨ ਸਿੰਘ ਵਰਗਾ ਹੀ ਵਿਜ਼ਨਰੀ ਬੰਦਾ, ਕਿਉਂਕਿ ਸਾਡੇ ਦੇਸ਼ ਦੇ ਵਿੱਚ ਬਹੁਤ ਲੋਕ ਜਿਹੜੇ ਆ ਉਸ ਰੇਖਾ ਤੋਂ ਥੱਲੇ ਆ। ਔਰ ਇੱਥੇ ਤਾਂ ਕਾਂਗਰਸ ਜਿਹੜੀ ਆ, ਕਿਉਂਕਿ ਸਾਡੇ ਚਾਹੇ ਰਾਹੁਲ ਗਾਂਧੀ ਆ, ਚਾਹੇ ਸੋਨੀਆ ਗਾਂਧੀ ਜੀ ਆ, ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਅਸੀਂ ਸੰਸਦ ਤੋਂ ਲੈ ਕੇ ਤੇ ਹਰ ਗਲੀ ਮੁਹੱਲੇ ਤੱਕ ਇਹ ਲੜਾਂਗੇ ਔਰ ਲੜਾਂਗੇ। ਲੇਕਿਨ ਮੈਂ ਇਹਦੇ ਨਾਲ ਇੱਕ ਐਡ ਔਨ ਕਰਨਾ ਚਾਹੁੰਦਾ ਕਿ ਇਹ ਹਮੇਸ਼ਾ ਸਰਕਾਰ ਜਦੋਂ ਵੀ ਸਪੈਸ਼ਲ ਸੈਸ਼ਨ ਬੁਲਾਉਂਦੀ ਆ, ਉਹਦੇ ਤੁਹਾਡੀ ਨੌਲੇਜ ਲਈ ਵੀ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਸਪੈਸ਼ਲ ਸੈਸ਼ਨ ਬਣਾਉਂਦੀ ਆ, ਉਹਦੇ ਵਿੱਚ ਨਾ ਜ਼ੀਰੋ ਆਵਰ ਹੁੰਦਾ, ਨਾ ਕੁਐਸਚਨ ਆਵਰ ਹੁੰਦਾ, ਜਿਹੜੇ ਬਾਕੀ ਇਸ਼ੂਜ਼ ਹੈ। ਕਿਉਂਕਿ ਪਿਛਲੇ ਸਦਨ ਦੇ ਵਿੱਚ ਵੀ ਜਦੋਂ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ ਸੱਦਿਆ ਗਿਆ, ਉਦੋਂ ਪੰਜ ਬਿੱਲਾਂ ਬਾਰੇ ਮੈਂ ਆਗਾਹ ਕੀਤਾ ਸੀ ਕਿ ਪੰਜ ਬਿੱਲ ਆ ਰਹੇ ਆ, ਲੇਕਿਨ ਉਹਦੇ ਨਾਲ ਨਾਲ ਮੈਨੂੰ ਲੱਗਦਾ ਉਹਨਾਂ ਨੇ ਸੱਤ ਬਿੱਲ ਲਿਆਂਦੇ, ਪੰਜ ਤਾਂ ਉਹ ਲਿਆਂਦੇ ਹੀ ਲਿਆਂਦੇ, ਔਰ ਉਹਦੇ ਨਾਲ ਜਿਹੜੀ ਹਾਇਰ ਐਜੂਕੇਸ਼ਨ ਦਾ ਜਿਹੜਾ ਬਿੱਲ ਹੈ, ਉਹਦਾ ਨਾਮ ਮੇਰਾ ਖਿਆਲ ਸਿੱਖਿਆ ਕ੍ਰਾਂਤੀ ਜਾਂ ਕੁਛ ਇੱਦਾਂ ਦਾ ਉਹਦਾ ਬਿੱਲ ਹੈਗਾ, ਔਰ ਫਿਰ ਨਾਲ ਮਨਰੇਗਾ ਦਾ ਲਿਆਂਦਾ। ਕਿਉਂਕਿ ਜਦੋਂ ਤੁਸੀਂ ਇੱਕੋ ਹੀ ਇੱਕੋ ਹੀ ਚੀਜ਼ 'ਤੇ ਤੁਸੀਂ ਇੱਕ ਵਿਧਾਨ ਸਭਾ ਦਾ ਸੈਸ਼ਨ ਸੱਦਦੇ ਆ, ਤੁਸੀਂ ਜ਼ੀਰੋ ਆਵਰ ਵੀ ਛੱਡ ਦਿੰਦੇ ਆ, ਤੁਸੀਂ ਕੁਐਸਚਨ ਆਵਰ ਵੀ ਛੱਡ ਦਿੰਦੇ ਆ, ਤੇ ਲਾਰਜਰ ਪਿਕਚਰ ਜਿਹੜੀ ਆ ਉਹਨੂੰ ਇਹੋ ਜਿਹੀ ਛੋਟੀ ਪਿਕਚਰ ਬਣਾ ਲੈਂਦੇ ਆ, ਤੇ ਐਂਡ ਆਫ ਦਾ ਡੇ ਉਹ ਤੁਹਾਡੀ ਤੇ ਬੀਜੇਪੀ ਦੀ ਰਲੀ ਮਿਲੀ ਭੁਗਤ ਜਿਹੜੀ ਆ ਉਹ ਬਿਲਕੁਲ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ, ਕਿਉਂਕਿ ਜਦੋਂ ਤੁਸੀਂ ਉਹਦੇ ਤੋਂ ਬਾਹਰ ਗੱਲ ਹੀ ਨਹੀਂ ਕਰਨ ਦੇਣੀ। ਜੇ ਪਿਛਲੀ ਵਾਰੀ ਵਿਧਾਨ ਸਭਾ ਸੈਸ਼ਨ ਦੇ ਵਿੱਚ ਉਹ ਪੰਜਾਂ ਬਿੱਲਾਂ ਬਾਰੇ ਗੱਲ ਕੀਤੀ ਹੁੰਦੀ ਤਾਂ ਸ਼ਾਇਦ ਉੱਥੇ ਕੋਈ ਇਹੋ ਜਿਹੀ ਗੱਲ ਪਹੁੰਚਦੀ ਵੀ ਹਾਂ ਵੀ ਇਹ ਤਾਂ ਪੰਜਾਬ ਲਈ ਬਹੁਤ ਵੱਡਾ ਨੁਕਸਾਨ ਹੈ। ਤੇ ਹੁਣ ਵੀ ਮੈਂ ਸਰਕਾਰ ਨੂੰ ਔਰ Bhagwant Mann ਜੀ ਨੂੰ ਇਹ ਕਹੂੰਗਾ ਕਿ ਤੁਸੀਂ ਸਰਦ ਰੁੱਤ ਦਾ ਸੈਸ਼ਨ ਸਕਿਪ ਨਾ ਕਰੋ। ਉਹਦੇ ਵਿੱਚ important, yes, MNREGA is very important, ਉਹਦੇ ਵਿੱਚ ਡਿਸਕਸ ਕਰੋ, but at the same time ਤੁਸੀਂ ਜਿਹੜੀਆਂ ਇਹ ਚੋਰ ਮੋਰੀਆਂ ਦੇ ਵਿੱਚੋਂ ਬਾਕੀ ਚੀਜ਼ਾਂ ਸਕਿਪ ਕਰ ਦਿੰਦੇ ਆ, ਉੱਥੇ ਕਿਸੇ ਨੇ ਲਾਅ ਐਂਡ ਆਰਡਰ ਦੀ ਗੱਲ ਕਰਨੀ ਆ, ਉੱਥੇ ਹੋਰ ਬਿੱਲਾਂ ਦੀ ਗੱਲ ਕਰਨੀ ਆ। ਜਿਸ ਤਰ੍ਹਾਂ ਬਾਕੀ ਐਜੂਕੇਸ਼ਨ ਸਿਸਟਮ ਦੇ ਵਿੱਚ, ਚਾਹੇ ਉਹ ਵੈਸਟ ਬੰਗਾਲ ਹੈ, ਚਾਹੇ ਸਾਊਥ ਦੀਆਂ ਸਟੇਟਸ ਹੈਗੀਆਂ, ਉਹਨਾਂ ਨੇ ਐਜੂਕੇਸ਼ਨ ਜਿਹੜੀ ਪਾਲਿਸੀ ਆ ਉਹਨੂੰ ਰਿਜੈਕਟ ਕੀਤਾ, ਤੇ ਆਪਾਂ ਵੀ ਐਜੂਕੇਸ਼ਨ ਪਾਲਿਸੀ ਨੂੰ, ਮੈਂ ਤਾਂ ਪਿਛਲੇ ਲੰਬੇ ਸਮੇਂ ਤੋਂ ਕਹਿੰਦਾ ਆ ਰਿਹਾ ਕਿ ਇਹਦਾ ਭਗਵਾਂਕਰਨ ਕਰ ਰਹੀ ਹੈ ਆਮ ਆਦਮੀ ਬੀਜੇਪੀ ਔਰ aam admi party. ਪਤਾ ਨਹੀਂ, ਮੈਂ ਜਦੋਂ ਜਦੋਂ ਵੀ ਦੇਖਦਾ ਇਹਨਾਂ ਨੂੰ ਖੰਗਾਲ ਕੇ ਦੇਖਦਾ ਤੇ ਇਹ ਉਹਨਾਂ ਦੀ ਬੀ ਟੀਮ ਦੇ ਤੌਰ ਤੇ ਹਮੇਸ਼ਾ ਉਹਨਾਂ ਨੂੰ ਸਪੋਰਟ ਕਰਦੀ ਹੈਗੀ ਆ। ਸੋ ਮੈਨੂੰ ਲੱਗਦਾ ਇਹ ਸਰਦ ਰੁੱਤ ਸੈਸ਼ਨ ਜਿਹੜਾ ਆ ਉਹਨੂੰ ਸਕਿਪ ਨਹੀਂ ਕਰਨਾ ਚਾਹੀਦਾ, ਉਹਨੂੰ ਸਪੈਸ਼ਲ ਸੈਸ਼ਨ ਦਾ ਨਾਂ ਨਹੀਂ ਦੇਣਾ ਚਾਹੀਦਾ, ਤਾਂ ਕਿ ਜਿਹੜੇ ਐਮ ਐਲ ਏਜ਼ ਹੈਗੇ ਆ ਔਰ ਜਾਂ ਲੋਕਾਂ ਦੇ ਜਿਹੜੇ ਜੋ ਜੋ ਇਸ਼ੂਜ਼ ਹੈਗੇ ਆ, ਜਿਹੜੇ ਉਹਨਾਂ ਨੇ ਚੱਕਣੇ ਹੈਗੇ ਆ, ਉਹਨਾਂ ਦੇ ਅਧਿਕਾਰ ਤੋਂ ਉਹਨਾਂ ਨੂੰ ਵਾਂਝਾ ਨਾ ਕੀਤਾ ਜਾਵੇ।
ਜੀ ਰਾਮ ਜੀ ਦੇ ਵਿੱਚ ਲੱਗਦਾ ਨਹੀਂ ਕਿ ਮਹਾਤਮਾ ਗਾਂਧੀ ਦਾ ਨਾਮ ਜਿਹੜਾ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਕੱਲਾ ਕੱਲਾ ਮਨਵੀਰ ਜੀ, ਕੱਲਾ ਮਹਾਤਮਾ ਗਾਂਧੀ ਜੀ ਦਾ ਨਾਂ ਹੀ ਦੀ ਗੱਲ ਨਹੀਂ ਹੈਗੀ, ਉਹਦੇ ਵਿੱਚੋਂ ਲੀਗਲ ਸ਼ੈਲਟਰ ਵੀ ਖਤਮ ਕਰ ਦਿੱਤਾ ਹੈਗਾ, ਕਿਉਂਕਿ ਇਹ ਤਾਂ ਕਾਰਪੋਰੇਟਸ ਦੀ ਪਾਰਟੀ ਹੈਗੀ ਆ। ਸੋ ਕਾਰਪੋਰੇਟ ਨੂੰ ਹੀ ਇਹ ਵਧਾਵਾ ਦਿੰਦੀ ਆ। ਇਹ ਆਮ ਲੋਕਾਂ ਦਾ ਜਾਂ ਜਿਹੜੇ ਸਾਡਾ ਲੇਬਰ ਕਲਾਸ ਹੈਗੀ ਆ, ਜਿਹੜਾ ਸਾਡਾ ਉਹ ਵਰਗ ਹੈਗਾ ਜਿਹਨੂੰ ਇਹ ਇਨਸ਼ੋਰ ਕੀਤਾ ਸੀ ਕਿ ਘੱਟੋ ਘੱਟ ਇੰਨੇ ਦਿਨਾਂ ਦਾ ਰੁਜ਼ਗਾਰ ਜਿਹੜਾ ਉਹ ਲੀਗਲ ਗਰੰਟੀ ਸੀਗੀ, ਲੇਕਿਨ ਇਹਦੇ ਉੱਤੋਂ ਉਹ ਵੀ ਜਿਹੜਾ ਆ ਉਹ ਚੱਕ ਲਿਆ ਗਿਆ ਔਰ ਉਹਦੇ ਵਿੱਚ ਜ਼ਰੂਰੀ ਨਹੀਂ ਹੈ ਆਉਣ ਵਾਲੇ ਸਮੇਂ ਦੇ ਵਿੱਚ। ਔਰ ਉਹ ਸਟੇਟਾਂ ਦੇ ਉੱਤੇ ਜਿਹੜਾ ਚਾਲੀ ਪਰਸੈਂਟ ਦਾ ਬੋਝ ਪਾਇਆ, ਕਿਉਂਕਿ ਤੁਸੀਂ ਕਿੰਨੀਆਂ ਸਕੀਮਾਂ ਦੇਖੋਗੇ ਜਿਹਦੇ ਵਿੱਚ ਕੇਂਦਰ ਸਰਕਾਰ ਨੇ ਜਦੋਂ ਜਦੋਂ ਵੀ ਸਟੇਟਾਂ ਤੇ ਬੋਝ ਪਾਇਆ, ਕਿਉਂਕਿ ਸਟੇਟਾਂ ਤਾਂ ਆਲਰੇਡੀ that ਦੇ ਵਿੱਚ ਹੈਗੀਆਂ। ਮੰਨ ਲਓ ਪੰਜਾਬ ਹੈ, ਪੰਜਾਬ ਤਾਂ ਆਲਰੇਡੀ ਜਿਹੜਾ ਬਹੁਤ ਡੈਟ ਦੇ ਵਿੱਚ ਹੈਗਾ, ਕਿਉਂਕਿ ਜਦੋਂ ਉਹ ਸ਼ੇਅਰ ਨਹੀਂ ਹੋਊਗੀ। ਹਾਂ, ਇੱਕ ਗੱਲ ਜ਼ਰੂਰ ਹੈਗੀ ਆ ਵੀ ਇਹਦੀ ਜਿਹੜੀ ਕਲੈਰਿਟੀ ਥਰੂ ਦਾ ਸਿਸਟਮ ਉਹ ਜ਼ਰੂਰ ਲਿਆਉਣੀ ਚਾਹੀਦੀ ਆ, ਕਿਉਂਕਿ ਅਲਟੀਮੇਟਲੀ, ਕਿਉਂਕਿ ਮੈਂ ਕਿਤੇ ਇਹਨਾਂ ਦੇ ਬੀਜੇਪੀ ਦੇ ਲੀਡਰਸ ਦੀ ਸਟੇਟਮੈਂਟ ਪੜ੍ਹ ਰਿਹਾ ਸੀਗਾ ਜਾਂ ਸੁਣ ਰਿਹਾ ਸੀਗਾ ਕਿ ਦੇਖੋ ਜੀ ਉਹ ਤਾਂ ਲੁੱਟ ਖਸੁੱਟ ਦਾ ਕਾਰਨ ਸੀ। ਲੁੱਟ ਖਸੁੱਟ ਤਾਂ ਸਿਸਟਮ ਨੇ ਠੀਕ ਕਰਨੀ ਆ, ਲੇਕਿਨ ਉਸ ਸਕੀਮ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਜਿਹੜੀ ਸਕੀਮ ਇਹਨਾਂ ਨੇ ਬੰਦ ਕੀਤੀ ਹੈ।